ਨਵਜੋਤ ਸਿੰਘ ਸਿੱਧੂ ਢਿੱਲੋਂ ਸਾਹਿਬ ਮਾਈਨਿੰਗ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਪਿੱਛੇ ਹੀ ਪੈ ਗਏ ਨੇ ਜੀ। ਉਹ ਵੀਡੀਓ ਪੋਸਟ ਕਰਦੇ ਨੇ, ਕਦੇ ਪ੍ਰੈਸ ਕਾਨਫਰੰਸਾਂ ਕਰਦੇ ਨੇ ਤੇ ਲਗਾਤਾਰ ਸਰਕਾਰ ਨੂੰ ਮਾਈਨਿੰਗ ਦੇ ਮਾਮਲੇ ਨੂੰ ਘੇਰਦੇ ਨੇ ਤੇ ਕਈ ਸਵਾਲ ਵੀ ਖੜੇ ਕਰਦੇ ਨੇ ਜੀ।
ਨਵਜੋਤ ਸਿੰਘ ਸਿੱਧੂ ਮਾਈਨਿੰਗ ਦਾ ਮਾਮਲਾ ਇਸ ਕਰਕੇ ਨਹੀਂ ਘੇਰਦੇ, ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜਿਹੜੇ ਇਹਨਾਂ ਦੇ ਸੁਪਰੀਮੋ ਨੇ, ਉਹਨਾਂ ਨੇ ਇੱਕ ਅੰਕੜਾ ਦਿੱਤਾ ਸੀ ਕਿ ਅਸੀਂ ਤਾਂ ਵੀਹ ਹਜ਼ਾਰ ਕਰੋੜ ਮਾਈਨਿੰਗ ਦੇ ਵਿੱਚੋਂ ਹੀ ਲੈ ਲੈਣਾ। ਇਹਨਾਂ ਦਾ ਮੰਤਰੀ ਹੈ, ਉਹਨਾਂ ਨੇ ਚਾਰ ਸੌ ਚੁਹੱਤਰ ਕਰੋੜ ਦਾ ਦੱਸਿਆ, ਚਲੋ ਪੰਜ ਸੌ ਮੰਨ ਲੈਂਦੇ ਆ। ਦੋ ਸਾਲਾਂ ਦਾ ਚਾਲੀ ਕਰੋੜ ਹੋ ਜਾਂਦਾ, ਅਜੇ ਤੱਕ ਤਾਂ ਹਜ਼ਾਰ ਚ ਵੀ ਨਹੀਂ ਆਇਆ, ਸੌਆਂ ਚ ਹੀ ਤੁਰਿਆ ਫਿਰਦਾ।
ਸਿੱਧੂ ਮੂਸੇਵਾਲੇ ਦੀ ਤੁਹਾਨੂੰ ਦੱਸਦੇ ਕਿ ਦੋ ਸਾਲ ਦੇ ਸਮਾਂ ਕਰੀਬ ਹੋ ਗਿਆ ਉਹਨਾਂ ਨੂੰ ਗਏ ਨੂੰ ਤੇ ਨਾਲ ਹੀ ਇਸ ਸਮੇਂ ਕੋਰਟ 'ਚ ਖੁਲਾਸਾ ਕੀਤਾ ਹੈ, ਜਿਹੜਾ ਉਹਨਾਂ ਦੇ ਮੁਲਜ਼ਮ ਸੀ ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਦੀ ਵਰਦੀ ਦੇ ਵਿੱਚ ਹਮਲਾ ਕਰਨ ਲੱਗੇ ਸੀ, ਪਰ ਜਦੋਂ ਸਿਕਿਉਰਿਟੀ ਹਟਾਈ ਗਈ ਤਾਂ ਅਸੀਂ ਉਹਨਾਂ ਪਲਾਨ ਚੇਂਜ ਕਰ ਦਿੱਤਾ ਜੀ।
ਵੱਖ-ਵੱਖ ਖੇਤਰਾਂ ਦੀ ਜਾਂਚ ਕੀਤੀ, ਹੈਂਡ ਗ੍ਰਨੇਡ ਲਾਂਚਰ ਦੀ ਵਰਤੋਂ ਕੀਤੀ ਪਰ ਕਾਮਯਾਬ ਨਹੀਂ ਹੋਏ। ਪੁਲਿਸ ਮੁਲਾਜ਼ਮਾਂ ਦੀ ਨਕਲ ਕਰਨ ਦੀ ਯੋਜਨਾ ਬਣਾਈ। ਦੋ ਔਰਤਾਂ ਨਾ ਮਿਲਣ ਕਾਰਨ ਕਥਿਤ ਬਦਮਾਸ਼ਾਂ ਨੇ ਮੌਕੇ ਤੋਂ ਹੀ ਯੋਜਨਾ ਬਦਲ ਦਿੱਤੀ।
Beadbi ਕਾਂਡ ਦਾ ਦੋਸ਼ੀ ਹੈ ਉਹ ਅਯੋਧਿਆ ਦੇ ਵਿੱਚ ਦਿਖਾਈ ਦਿੱਤਾ ਜੀ।
ਇਹ ਪ੍ਰਦੀਪ ਕਲੇਰ ਹੈ ਜਿਹੜਾ ਕਥਿਤ ਰੂਪ ਦੇ ਵਿੱਚ ਇਸ ਬੇਅਦਬੀ ਘਟਨਾਕਾਂਡ ਦਾ ਕਥਿਤ ਦੋਸ਼ੀ ਮੰਨਿਆ ਜਾਂਦਾ ਹੈ। ਭਗੌੜਾ ਹੈ ਔਰ ਕਹਿੰਦੇ ਆ ਕਿ ਇਹ ਯੂਪੀ ਸਰਕਾਰ ਦੇ ਮੰਤਰੀ ਭਾਜਪਾ ਆਗੂ ਸੂਰਿਆ ਪ੍ਰਤਾਪ ਸ਼ਾਹੀ ਨਾਲ ਦੇਖਿਆ ਗਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿੱਥੇ ਰਜਿਸਟਰ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ, ਉੱਥੇ ਹੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਢਿੱਲੋਂ ਸਾਹਿਬ ਵੱਡੇ ਅਫਸਰਾਂ ਦੇ ਨਾਲ Meeting ਕੀਤੀ ਗਈ ਹੈ।
ਉਹਨਾਂ ਨੇ ਕਿ ਲੋਕਾਂ ਨੂੰ ਮੁਸ਼ਕਲਾਂ ਬਹੁਤ ਆ ਰਹੀਆਂ ਨੇ, ਅਸੀਂ ਇਹ ਸ਼ਰਤ ਖਤਮ ਕਰਨਾ ਚਾਹੁੰਦੇ ਹਾਂ, ਤੇ ਨਾਲ ਇਹ ਵੀ ਕਹਿਤਾ ਹੁਣ ਤੱਕ ਜਿਹੜੀਆਂ ਕਲੋਨੀਆਂ ਨਜਾਇਜ਼ ਬਣ ਗਈਆਂ ਅਸੀਂ ਇੱਕ ਵਾਰੀ ਰਾਹਤ ਦਿੰਦੇ ਹਾਂ, ਗਾਹਾਂ ਨੂੰ ਕਿਸੇ ਨੂੰ ਨਜਾਇਜ਼ ਕਲੋਨੀ ਨਹੀਂ ਬਣਨ ਦਿਆਂਗੇ।
ਚੰਡੀਗੜ੍ਹ ਦੇ ਵਿੱਚ ਜਿੱਥੇ ਮੇਅਰ ਨੂੰ ਲੈ ਕੇ ਲਗਾਤਾਰ ਘਮਾਸਾਨ ਛਿੜਿਆ ਹੈ, ਉੱਥੇ ਹੀ ਢਿੱਲੋਂ ਸਾਹਿਬ ਦੂਜੇ ਪਾਸੇ ਕਾਂਗਰਸ ਦੇ ਐਨ ਐਸ ਯੂ ਆਈ ਦੇ ਵਰਕਰਾਂ ਵੱਲੋਂ ਲਗਾਤਾਰ ਬੀਜੇਪੀ ਦਾ ਦਫ਼ਤਰ ਘੇਰਿਆ ਜਾ ਰਿਹਾ ਤੇ ਅੱਜ ਵੀ ਉੱਥੇ ਝੜਪ ਦੇਖਣ ਨੂੰ ਮਿਲੀ। ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ ਤੇ ਪਾਣੀ ਵੀ ਬੁਛਾੜਾਂ ਵੀ ਚੱਲੀਆਂ।
ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਘੇਰਨ ਗਏ ਸੀ, ਇਹਨਾਂ ਦੀ ਆਪਣੀ ਮਰਜ਼ੀ ਹੈ। ਜੇ ਨਗਰ ਨਿਗਮ ਦੇ ਮਾਮਲੇ 'ਚ ਗਏ ਸੀ ਤਾਂ ਮੈਂ ਸਮਝਦਾ ਕਿ ਇਹਨਾਂ ਨੂੰ ਅਜੇ ਰੁਕਣਾ ਚਾਹੀਦਾ।
ਦਿੱਲੀ ਦੇ ਵਿੱਚ ਦੰਗੇ ਹੋਏ ਸੀ, ਉਹਨਾਂ ਨੂੰ ਲੈ ਕੇ ਕਮਲਨਾਥ ਦੀ ਜਿਹੜੀ ਸੁਣਵਾਈ ਹੈ ਢਿੱਲੋਂ ਸਾਹਿਬ, ਉਹ ਅਠਾਈ ਅਪ੍ਰੈਲ ਪੈ ਗਈ ਹੈ।
ਪਹਿਲੀ ਗੱਲ ਤਾਂ ਇਹ ਦੰਗੇ ਨਹੀਂ ਸੀ ਜੀ, ਇੱਕ ਕਤਲੇਆਮ ਸੀ ਇੱਕ ਤਰਫਾ। ਦੰਗੇ ਹੁੰਦੇ ਆ ਜਿੱਥੇ ਦੋ ਧਿਰਾਂ ਆਪਸ ਵਿੱਚ ਦੀ ਲੜਨ, ਇੱਕ ਧਿਰਾਂ ਤਾਂ ਨਿਹੱਥੀਆਂ ਸੀ।
ਸ਼ਰਾਬ ਨੀਤੀ ਨੂੰ ਲੈ ਕੇ ਦਿੱਲੀ ਸਰਕਾਰ ਲਗਾਤਾਰ ਘਿਰਦੀ ਜਾ ਰਹੀ ਹੈ ਤੇ ਅੱਜ ਦਿੱਲੀ ਦੇ ਜੋ ਮੰਤਰੀ ਨੇ ਆਤਿਸ਼ੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ।
ਕਹਿੰਦੇ ਸੋਲਾਂ ਘੰਟੇ ਉੱਥੇ ਪੜਤਾਲ ਹੋਈ ਹੈ। ਲੈ ਕੇ ਕੀ ਗਏ ਨੇ? ਉਹਦੇ ਮੋਬਾਈਲ ਤੇ ਮੇਲਾਂ।
ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸੁਖਬੀਰ ਬਾਦਲ ਅੱਜ ਤਰਨਤਾਰਨ ਜਾ ਰਹੇ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਦੇ ਹੋਰਡਿੰਗ ਬੋਰਡ ਨੇ ਢਿੱਲੋਂ ਸਾਹਿਬ ਉਹ ਉਤਾਰ ਦਿੱਤੇ ਗਏ ਨੇ।
ਉਹਨਾਂ ਦੇ ਜਿਹੜੇ ਕਰਮਚਾਰੀ ਸੀ ਉਹ ਕਹਿੰਦੇ ਵੀ ਜਿਨ੍ਹਾਂ ਨੇ ਆਗਿਆ ਨਹੀਂ ਲਈ, ਟੈਕਸ ਨਹੀਂ ਭਰੇ, ਅਸੀਂ ਉਹਨਾਂ ਦੇ ਉਤਾਰ ਰਹੇ ਹਾਂ। ਤੇ ਸਵਾਲ ਦੂਜੇ ਪਾਸੋਂ ਇਹ ਉੱਠਦਾ ਹੈ ਕਿ ਜਿਹੜੇ ਮੁੱਖ ਮੰਤਰੀ ਦੇ ਤੇ ਦੂਜਿਆਂ ਦੇ ਲੱਖਾਂ ਦੀ ਗਿਣਤੀ ਵਿੱਚ ਤੁਸੀਂ ਲਾ ਦਿੰਦੇ ਹੋ, ਉਹ ਸਾਰੇ ਪੈਸੇ ਦੇ ਕੇ ਲੱਗਦੇ ਆ।
ਤੇ ਦੂਜੇ ਪਾਸੇ ਐਸਜੀਪੀਸੀ ਵੱਲੋਂ ਢਿੱਲੋਂ ਸਾਹਿਬ ਜੋ ਗੁਰਦੁਆਰਿਆਂ ਦੇ ਉੱਤੇ ਸਰਕਾਰ ਇੰਟਰਫੇਅਰ ਕਰ ਰਹੀ ਹੈ, ਉਹਦੇ ਚੱਲਦੇ ਇਤਰਾਜ਼ ਜਤਾਏ ਗਏ।
ਕਿ ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ, ਜਿਨ੍ਹਾਂ ਨੂੰ ਉਹਨਾਂ ਨੇ ਚਿੱਠੀ ਲਿਖੀ ਹੈ ਕਿ ਮਹਾਰਾਸ਼ਟਰ ਸਰਕਾਰ ਦੇ ਮੰਤਰੀ ਮੰਡਲ ਵੱਲੋਂ, ਉਹ ਕਹਿੰਦੇ ਤੁਸੀਂ ਪ੍ਰਬੰਧਕੀ ਬੋਰਡ ਦੇ ਕਾਨੂੰਨ ਵਿੱਚ ਮਰਜ਼ੀ ਦੀ ਸੋਧ ਕਰਤੀ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਅੱਜ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਦੀ। ਨਵਜੋਤ ਸਿੰਘ ਸਿੱਧੂ ਢਿੱਲੋਂ ਸਾਹਿਬ ਮਾਈਨਿੰਗ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਪਿੱਛੇ ਹੀ ਪੈ ਗਏ ਨੇ ਜੀ। ਉਹ ਵੀਡੀਓ ਪੋਸਟ ਕਰਦੇ ਨੇ, ਕਦੇ ਪ੍ਰੈਸ ਕਾਨਫਰੰਸਾਂ ਕਰਦੇ ਨੇ ਤੇ ਲਗਾਤਾਰ ਸਰਕਾਰ ਨੂੰ ਮਾਈਨਿੰਗ ਦੇ ਮਾਮਲੇ ਨੂੰ ਘੇਰਦੇ ਨੇ ਤੇ ਕਈ ਸਵਾਲ ਵੀ ਖੜੇ ਕਰਦੇ ਨੇ ਜੀ।
ਨਵਜੋਤ ਸਿੰਘ ਸਿੱਧੂ ਮਾਈਨਿੰਗ ਦਾ ਮਾਮਲਾ ਇਸ ਕਰਕੇ ਨਹੀਂ ਘੇਰਦੇ, ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜਿਹੜੇ ਇਹਨਾਂ ਦੇ ਸੁਪਰੀਮੋ ਨੇ, ਉਹਨਾਂ ਨੇ ਇੱਕ ਅੰਕੜਾ ਦਿੱਤਾ ਸੀ ਕਿ ਅਸੀਂ ਤਾਂ ਵੀਹ ਹਜ਼ਾਰ ਕਰੋੜ ਮਾਈਨਿੰਗ ਦੇ ਵਿੱਚੋਂ ਹੀ ਲੈ ਲੈਣਾ। ਇਹਨਾਂ ਦਾ ਮੰਤਰੀ ਹੈ, ਉਹਨਾਂ ਨੇ ਚਾਰ ਸੌ ਚੁਹੱਤਰ ਕਰੋੜ ਦਾ ਦੱਸਿਆ, ਚਲੋ ਪੰਜ ਸੌ ਮੰਨ ਲੈਂਦੇ ਆ। ਦੋ ਸਾਲਾਂ ਦਾ ਚਾਲੀ ਕਰੋੜ ਹੋ ਜਾਂਦਾ, ਅਜੇ ਤੱਕ ਤਾਂ ਹਜ਼ਾਰ ਚ ਵੀ ਨਹੀਂ ਆਇਆ, ਸੌਆਂ ਚ ਹੀ ਤੁਰਿਆ ਫਿਰਦਾ।
ਉਹਨਾਂ ਨੇ ਕਿਹਾ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸਟੇ ਦੇ ਬਾਵਜੂਦ ਸਰਕਾਰੀ ਨੀਤੀ ਦੇ ਉਲਟ ਪੰਜਾਬ ਦਾ ਲਾਲਚ ਨੈਤਿਕਤਾ ਦੀਆਂ ਸਾਰੀਆਂ ਰੁਕਾਵਟਾਂ ਪਾਰ ਕਰਦਾ ਹੋਇਆ ਇਹ ਨਜਾਇਜ਼ ਮਾਈਨਿੰਗ ਦਾ ਧੰਦਾ ਹੋ ਰਿਹਾ, ਖਾਸ ਕਰ ਅਨੰਦਪੁਰ ਸਾਹਿਬ ਦੇ ਖੇਤਰ ਵਿੱਚ, ਰੋਪੜ ਜ਼ਿਲ੍ਹੇ ਦੇ ਵਿੱਚ, ਜਿਹੜਾ ਅਸੀਂ ਇਸ ਵੇਲੇ ਦੇਖਦੇ ਪਏ ਹਾਂ। ਉਹ ਕਹਿੰਦੇ ਕਿ ਲੋਕਾਂ ਦੀ ਹੋਂਦ ਨੂੰ ਖੋਰਾ ਲੱਗ ਰਿਹਾ ਹੈ। ਹਾਈ ਕੋਰਟ ਨੇ ਰੋਕ ਲਾਈ ਹੈ, ਹਾਈ ਕੋਰਟ ਨੇ ਬਹੁਤ ਕੁਝ ਕਿਹਾ। ਕਹਿੰਦੇ ਤੁਸੀਂ ਪੰਜਾਬ ਬਚਾਉਣ ਆਏ ਸੀ, ਭ੍ਰਿਸ਼ਟਾਚਾਰ ਬਦਲਣ ਲਈ ਆਏ ਸੀ ਜਾਂ ਪੰਜਾਬ ਵੇਚਣ ਲਈ ਆਏ ਹੋ? ਇਹ ਗੱਲ ਲਗਾਤਾਰ ਕੀਤੀ ਜਾ ਰਹੀ ਹੈ। ਨਵਜੋਤ ਸਿੰਘ ਸਿੱਧੂ ਨੇ ਇਹ ਮਾਮਲਾ ਇਸ ਤੋਂ ਪਹਿਲਾਂ ਇਸੇ ਖੇਤਰ ਦਾ ਮਾਮਲਾ ਸੁਖਪਾਲ ਸਿੰਘ ਖਹਿਰਾ ਨੇ ਵੀ ਚੱਕਿਆ ਸੀ। ਹੁਣ ਦੇਖਣਾ ਹੋਵੇਗਾ ਇਹਨਾਂ ਮਾਮਲਿਆਂ ਦੇ ਵਿੱਚ ਭਵਿੱਖ ਦੇ ਵਿੱਚ ਜਾ ਕੇ ਬਣਦਾ ਕੀ ਹੈ। ਸੋ ਇਹ ਜਿਹੜਾ ਮਾਮਲਾ ਹੈ ਇਹ ਕਾਫੀ ਗੰਭੀਰਤਾ ਵਾਲਾ ਹੈ। ਸਰਕਾਰ ਨੂੰ, ਖਾਸ ਕਰ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਉੱਤੇ ਆਪਣਾ ਪੱਖ ਰੱਖਣਾ ਚਾਹੀਦਾ ਹੈ।
ਜੀ। ਸੋ ਨਾਲ ਹੀ ਗੱਲ ਕਰ ਰਹੇ ਢਿੱਲੋਂ ਸਾਹਿਬ ਆਪਾਂ ਸਿੱਧੂ ਮੂਸੇਵਾਲੇ ਦੀ। ਤੁਹਾਨੂੰ ਦੱਸ ਦਈਏ ਕਿ ਦੋ ਸਾਲ ਦੇ ਸਮਾਂ ਕਰੀਬ ਹੋ ਗਿਆ ਉਹਨਾਂ ਨੂੰ ਗਏ ਨੂੰ, ਤੇ ਨਾਲ ਹੀ ਇਸ ਸਮੇਂ ਕੋਰਟ 'ਚ ਖੁਲਾਸਾ ਕੀਤਾ ਹੈ, ਜਿਹੜਾ ਉਹਨਾਂ ਦੇ ਮੁਲਜ਼ਮ ਸੀ ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਦੀ ਵਰਦੀ ਦੇ ਵਿੱਚ ਹਮਲਾ ਕਰਨ ਲੱਗੇ ਸੀ, ਪਰ ਜਦੋਂ ਸਿਕਿਉਰਿਟੀ ਹਟਾਈ ਗਈ ਤਾਂ ਅਸੀਂ ਉਹਨਾਂ ਪਲਾਨ ਚੇਂਜ ਕਰ ਦਿੱਤਾ ਜੀ।
ਦੇਖੋ, ਜਿਹੜਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਇਹਨਾਂ ਦਾ ਕਤਲ ਹੁੰਦਾ ਹੈ, ਇਹ ਸਰਕਾਰ ਹੋਂਦ ਚ ਆਉਣ ਤੋਂ ਬਾਅਦ ਮਈ ਦੋ ਹਜ਼ਾਰ ਬਾਈ ਚ, ਉਨੱਤੀ ਮਈ ਦੋ ਹਜ਼ਾਰ ਬਾਈ, ਦੋ ਸਾਲਾਂ ਬਾਅਦ ਖੁਲਾਸਾ ਕੀਤਾ। ਉਹ ਕਹਿੰਦੇ ਇਹਦੇ ਤੇ ਗੋਲਾਬਾਰੀ ਕਰਨ ਤੋਂ ਪਹਿਲਾਂ ਏ ਕੇ ਸੰਤਾਲੀ ਨਾਲ ਵੱਖ-ਵੱਖ ਖੇਤਰਾਂ ਦੀ ਜਾਂਚ ਕੀਤੀ, ਹੈਂਡ ਗ੍ਰਨੇਡ ਲਾਂਚਰ ਦੀ ਵਰਤੋਂ ਕੀਤੀ ਪਰ ਕਾਮਯਾਬ ਨਹੀਂ ਹੋਏ। ਪੁਲਿਸ ਮੁਲਾਜ਼ਮਾਂ ਦੀ ਨਕਲ ਕਰਨ ਦੀ ਯੋਜਨਾ ਬਣਾਈ। ਦੋ ਔਰਤਾਂ ਨਾ ਮਿਲਣ ਕਾਰਨ ਕਥਿਤ ਬਦਮਾਸ਼ਾਂ ਨੇ ਮੌਕੇ ਤੋਂ ਹੀ ਯੋਜਨਾ ਬਦਲ ਦਿੱਤੀ।
ਇਹ ਸ਼ੂਟਰ ਹੈ ਜੀ ਕੇਸ਼ਵ, ਵਾਸੀ ਆਵਾ ਬਸਤੀ ਬਠਿੰਡਾ। ਪੁੱਛਗਿੱਛ ਦੌਰਾਨ ਦੱਸਿਆ ਕਿ ਮੂਸੇਵਾਲੇ ਤੋਂ ਕਤਲ ਤੋਂ ਪਹਿਲਾਂ ਪ੍ਰਿਯਵਰਤ ਫੌਜੀ ਦੀਪਕ ਮੁੰਡੀ, ਬਾਕੀ ਸਾਰੇ ਕਥਿਤ ਮੁਜਰਮ ਪਿੰਡ ਸਖਤਾ ਖੇੜਾ ਦੇ ਖੇਤਾਂ ਵਿੱਚ ਸੁੰਨਸਾਨ ਥਾਂ ਤੇ ਚਲੇ ਗਏ ਸਨ। ਡਬਲ ਈ ਦੀ ਏ ਕੇ ਸੰਤਾਲੀ ਸਮੇਤ ਪਿਸਤੌਲਾਂ ਨਾਲ ਚੈਕਿੰਗ। ਪ੍ਰਿਯਵਰਤ ਫੌਜੀ ਦੀਪਕ ਮੁੰਡੀ ਨੇ ਗ੍ਰਨੇਡ ਲਾਂਚ ਕਰਨ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਗ੍ਰਨੇਡ ਨਹੀਂ ਸੁੱਟਿਆ, ਜਿਸ ਕਾਰਨ ਸਿਪਾਹੀ ਨੇ ਇਸ ਨੂੰ ਪੈਕ ਕਰ ਦਿੱਤਾ। ਕਹਿੰਦੇ ਆ ਕਿ ਸੁਣਵਾਈ ਦੌਰਾਨ ਇਸ ਤਰ੍ਹਾਂ ਦੇ ਖੁਲਾਸੇ ਇਹਨਾਂ ਨੇ ਸ਼ੂਟਰਾਂ ਨੇ ਕੀਤੇ ਹੈ। ਉਹਦੇ ਵਿੱਚ ਕੀ ਸੱਚ ਹੈ, ਕੀ ਝੂਠ ਹੈ, ਜਿਹੜਾ ਕੁਝ ਪੁਲਿਸ ਨੇ ਚਲਾਨ ਪੇਸ਼ ਕੀਤਾ, ਕੀ ਇਹ ਸਾਰਾ ਕੁਝ ਉਹਦੇ ਨਾਲ ਮਿਲਾਨ ਹੁੰਦਾ ਜਾਂ ਨਹੀਂ ਹੁੰਦਾ, ਇਹ ਲੋਕ ਅਸੀਂ ਸਾਰੇ ਜਾਣਦੇ ਹਾਂ। ਇੱਕ ਅਜੀਬ ਕਿਸਮ ਦੇ ਤੇ ਅਲੱਗ ਦਿਮਾਗ ਵਾਲੇ ਹੋਇਆ ਕਰਦੇ ਨੇ। ਸੋ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਹੁਣ ਆਪਾਂ ਕਿ ਜਦੋਂ ਸੁਣਵਾਈ ਪੂਰੀ ਹੋਵੇਗੀ, ਉਸ ਤੋਂ ਬਾਅਦ ਅਦਾਲਤ ਕਿਸ ਨਤੀਜੇ ਤੇ ਪਹੁੰਚਦੀ ਹੈ।
ਜੀ। ਸੋ ਡਾਕਟਰ ਸਾਹਿਬ, ਦੂਜੇ ਪਾਸੇ Beadbi ਕਾਂਡ ਦਾ ਦੋਸ਼ੀ ਹੈ ਉਹ ਅਯੋਧਿਆ ਦੇ ਵਿੱਚ ਦਿਖਾਈ ਦਿੱਤਾ ਹੈ।
ਕਈ ਦਿਨਾਂ ਤੋਂ ਇਹ ਚਰਚਾਵਾਂ ਚੱਲ ਰਹੀਆਂ ਨੇ। ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਇਆ, ਉਸ ਤੋਂ ਬਾਅਦ ਇਹ ਪ੍ਰਦੀਪ ਕਲੇਰ ਹੈ ਜਿਹੜਾ ਕਥਿਤ ਰੂਪ ਦੇ ਵਿੱਚ ਇਸ Beadbi ਘਟਨਾਕਾਂਡ ਦਾ ਕਥਿਤ ਦੋਸ਼ੀ ਮੰਨਿਆ ਜਾਂਦਾ ਹੈ, ਭਗੌੜਾ ਹੈ। ਔਰ ਕਹਿੰਦੇ ਆ ਕਿ ਇਹ ਯੂਪੀ ਸਰਕਾਰ ਦੇ ਮੰਤਰੀ ਭਾਜਪਾ ਆਗੂ ਸੂਰਿਆ ਪ੍ਰਤਾਪ ਸ਼ਾਹੀ ਨਾਲ ਦੇਖਿਆ ਗਿਆ। ਤਸਵੀਰਾਂ ਵਾਇਰਲ ਹੋਈਆਂ ਨੇ। ਦੋ ਫਰਵਰੀ ਨੂੰ ਪਹਿਲੀ ਵਾਰ ਜੋ ਦੇਖੀਆਂ ਕਿ ਉੱਤਰ ਪ੍ਰਦੇਸ਼ ਦੇ ਖੇਤੀਬਾੜੀ ਮੰਤਰੀ ਨਾਲ ਬਣੇ ਰਾਮ ਮੰਦਿਰ ਨਾਲ ਸੰਬੰਧਿਤ ਅਯੁੱਧਿਆ ਸਮਾਰੋਹ ਵਿੱਚ ਨਜ਼ਰ ਆ ਰਿਹਾ ਹੈ। ਹਾਲਾਂਕਿ ਪੋਸਟ ਮੇ ਮੰਤਰੀ ਦੇ ਫੇਸਬੁੱਕ ਪੇਜ ਤੋਂ ਡਿਲੀਟ ਹੋ ਗਈ ਹੈ, ਪਰ ਆਨਲਾਈਨ ਸ਼ਾਇਨ ਆਨਲਾਈਨ ਸ਼ੇਅਰ ਕੀਤੇ ਗਏ ਸਕਰੀਨਸ਼ਾਟ ਵਿੱਚ ਪ੍ਰਦੀਪ ਕਲੇਰ ਦੇ ਨੇੜੇ ਖੜੇ ਦਿਖਾਈ ਦੇ ਰਹੇ ਨੇ। ਦੋ ਹਜ਼ਾਰ ਅਠਾਰਾਂ ਤੋਂ ਪੰਜਾਬ ਵਿੱਚ ਲੋੜੀਂਦਾ ਹੈ। ਡੇਰਾ ਮੁਖੀ ਵੀ ਵਾਰ-ਵਾਰ ਯੂਪੀ ਦੇ ਵਿੱਚ ਜਾ ਕੇ ਬਹਿੰਦਾ, ਆਪਦੇ ਬਾਗਪਤ ਜਿਹੜਾ ਉਹਦਾ ਆਸ਼ਰਮ ਹੈ। ਇਸ ਸੰਬੰਧ ਦੇ ਵਿੱਚ ਜਿਹੜੇ ਫਰੀਦਕੋਟ ਦੇ ਜ਼ਿਲ੍ਹਾ ਪੁਲਿਸ ਮੁਖੀ ਨੇ ਹਰਜੀਤ ਸਿੰਘ, ਉਹਨਾਂ ਨੇ ਇੱਕ ਮਾਧਿਅਮ ਅੰਗਰੇਜ਼ੀ ਅਖਬਾਰ ਨੂੰ ਇੰਟਰਵਿਊ ਦਿੱਤੀ। ਉਦੋਂ ਤੋਂ ਹੀ ਚੱਲਿਆ ਕਿ ਫਰੀਦਕੋਟ ਦੀ ਟੀਮ ਉੱਥੇ ਗਈ ਹੈ ਪੁਲਿਸ ਦੀ ਤੇ ਉਹ ਜਾਂਚ ਪੜਤਾਲ ਕਰੇਗੀ ਯੂਪੀ ਪੁਲਿਸ ਨੂੰ ਨਾਲ ਲੈ ਕੇ। ਉਹਨਾਂ ਨੇ ਕਿਹਾ ਕਿ ਅਜੇ ਤੱਕ ਕਿਸੇ ਕਿਸਮ ਦੀ ਕੋਈ ਪੁਸ਼ਟੀ ਤਾਂ ਨਹੀਂ ਹੋਈ, ਅਸੀਂ ਉਹਨੂੰ ਲੱਭ ਨਹੀਂ ਸਕੇ, ਇਹ ਵੀ ਨਹੀਂ ਪਤਾ ਕਿ ਉਹ ਪ੍ਰਦੀਪ ਕਲੇਰ ਹੈ ਜਾਂ ਕੋਈ ਹਮਸ਼ਕਲ ਹੋਰ ਹੈ, ਜਦੋਂ ਤੱਕ ਉਹਦੀ ਪੂਰੀ ਪੁਸ਼ਟੀ ਨਹੀਂ ਹੁੰਦੀ। ਔਰ ਕਲੇਰ ਦੇ ਨਾਲ ਖੜਿਆ ਨਿਰਮਲ ਸਿੰਘ ਵੈਦ ਦਾ ਕਹਿਣਾ ਕਿ ਮੈਨੂੰ ਪਤਾ ਨਹੀਂ ਸੀ ਇਹ ਪ੍ਰਦੀਪ ਕਲੇਰ ਹੈ, ਪੰਜਾਬ ਵਿੱਚ ਲੋੜੀਂਦਾ ਹੈ। ਕਹਿੰਦੇ ਇਹ ਤਸਵੀਰ ਜਗਤਾਰ ਸਿੰਘ ਦੇ ਲੰਗਰ ਦੌਰਾਨ ਖਿੱਚੀ ਗਈ ਸੀ। ਇਹ ਹੈ ਉਹਦਾ ਹਮਸ਼ਕਲ ਹੈ, ਕੋਈ ਹੋਰ ਹੈ, ਇਹ ਗੱਲ ਸਾਰਿਆਂ ਦੇ ਸਾਹਮਣੇ ਆ ਰਹੀ ਹੈ।
ਜੀ।
ਸੱਚਾਈ ਕੀ ਹੈ ਇਹ ਤਾਂ ਜਦੋਂ ਪੁਲਿਸ ਪੁਸ਼ਟੀ ਕਰੇਗੀ ਉਸ ਤੋਂ ਬਾਅਦ ਹੀ ਪਤਾ ਚੱਲੇਗਾ।
ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿੱਥੇ ਰਜਿਸਟਰ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ, ਉੱਥੇ ਹੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਢਿੱਲੋਂ ਸਾਹਿਬ ਵੱਡੇ ਅਫਸਰਾਂ ਦੇ ਨਾਲ Meeting ਕੀਤੀ ਗਈ ਹੈ ਜੀ।
ਮੁੱਖ ਮੰਤਰੀ ਨੇ ਕੱਲ ਭਾਂਖਰ ਪਿੰਡ ਦੇ ਵਿੱਚ ਐਲਾਨ ਕੀਤਾ ਸੀ ਕਿ ਪੰਜਾਬ ਵਿੱਚ ਹਰ ਤਰ੍ਹਾਂ ਦੀਆਂ ਰਜਿਸਟਰੀਆਂ ਤੋਂ ਐਨਓਸੀ, ਨੋ ਆਬਜੈਕਸ਼ਨ ਸਰਟੀਫਿਕੇਟ, ਇਤਰਾਜ਼ਹੀਨਤਾ ਸਰਟੀਫਿਕੇਟ, ਇਹ ਸ਼ਰਤ ਖਤਮ ਕੀਤੀ ਜਾ ਰਹੀ ਹੈ, ਕਰ ਦਿਆਂਗੇ ਅਸੀਂ। ਅੱਜ ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਨਾਲ ਇੱਕ ਬੈਠਕ ਕੀਤੀ। ਇਸ Meeting ਦੇ ਵਿੱਚ ਮਾਲ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਇਸੇ ਤਰ੍ਹਾਂ ਸਥਾਨਕ ਸਰਕਾਰਾਂ ਦੇ ਮੰਤਰੀ ਬਲਕਾਰ ਸਿੰਘ ਤੇ ਕਈ ਵਿਭਾਗਾਂ ਦੇ ਅਤੇ ਕਾਨੂੰਨ ਨਾਲ ਸੰਬੰਧਿਤ ਅਧਿਕਾਰੀ ਵੀ ਹਾਜ਼ਰ ਸਨ। ਉਹਨਾਂ ਨੇ ਕਿ ਲੋਕਾਂ ਨੂੰ ਮੁਸ਼ਕਲਾਂ ਬਹੁਤ ਆ ਰਹੀਆਂ ਨੇ, ਅਸੀਂ ਇਹ ਸ਼ਰਤ ਖਤਮ ਕਰਨਾ ਚਾਹੁੰਦੇ ਹਾਂ, ਤੇ ਨਾਲ ਇਹ ਵੀ ਕਹਿਤਾ ਹੁਣ ਤੱਕ ਜਿਹੜੀਆਂ ਕਲੋਨੀਆਂ ਨਜਾਇਜ਼ ਬਣ ਗਈਆਂ ਅਸੀਂ ਇੱਕ ਵਾਰੀ ਰਾਹਤ ਦਿੰਦੇ ਹਾਂ, ਗਾਹਾਂ ਨੂੰ ਕਿਸੇ ਨੂੰ ਨਜਾਇਜ਼ ਕਲੋਨੀ ਨਹੀਂ ਬਣਨ ਦਿਆਂਗੇ। ਲੋਕਾਂ ਦੇ ਵਿੱਚ ਇਹ ਚਰਚਾ ਕਿ ਇਹ ਯੂ ਟਰਨ ਦੀ ਸਰਕਾਰ ਹੈ, ਪਤਾ ਨਹੀਂ ਕਦੋਂ ਯੂ ਟਰਨ ਲੈ ਜਾਣ, ਪਰ ਮੁੱਖ ਮੰਤਰੀ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਭੁੱਲ ਜਾਓ ਹੁਣ ਜੇ ਤੁਸੀਂ ਕਿਸੇ ਨਜਾਇਜ਼ ਕਲੋਨੀ ਬਣਾਉਂਗੇ। ਅਸੀਂ ਆਮ ਦੇਖਿਆ ਨਜਾਇਜ਼ ਕਲੋਨੀਆਂ ਬਣਦੀਆਂ ਨੇ, ਉਹਨਾਂ ਦੇ ਵਿੱਚ ਗਲੀਆਂ ਵੀ ਇੰਨੀਆਂ ਛੋਟੀਆਂ ਰੱਖ ਦਿੱਤੀਆਂ ਜਾਂਦੀਆਂ ਨੇ, ਤੁਸੀਂ ਪੁੱਛੋ ਕੁਛ ਨਾ।
ਸੋ ਲੋਕ ਖੱਜਲ ਖੁਆਰ ਹੁੰਦੇ ਨੇ, ਜੋ ਗੱਲਾਂ ਲੋਕਾਂ ਨੂੰ ਕਹੀਆਂ ਜਾਂਦੀਆਂ ਪਹਿਲਾਂ ਸਭ ਜਵਾਬ ਦਿਖਾਏ ਜਾਂਦੇ ਆ, ਉਹਦੇ ਤੇ ਖਰੇ ਨਹੀਂ ਉਤਰਦੇ। ਤੇ ਮੁੱਖ ਮੰਤਰੀ ਨੇ ਕਿਹਾ ਕਿ ਇਹ ਅਸੀਂ ਖਤਮ ਕਰਨ ਜਾ ਰਹੇ ਹਾਂ ਐਨਓਸੀ ਦੀ ਸ਼ਰਤ ਔਰ ਕਲਰ ਕੋਡਿੰਗ ਅਸਟਾਮ ਸਿਸਟਮ ਲਾਗੂ ਕਰ ਦਿੱਤੀ ਗਈ ਹੈ ਪ੍ਰਣਾਲੀ। ਕਲੋਨੀ ਕੱਟਣ ਲਈ ਕੋਲੋਨਾਈਜ਼ਰ ਨੂੰ ਲਾਲ ਰੰਗ ਦਾ ਇਹ ਸਟੈਂਪ ਪੇਪਰ, ਜਿਹਨੂੰ ਆਪਾਂ ਸਟਾਂਪ ਕਹਿੰਦੇ ਆ, ਉਹ ਲੈਣਾ ਪਵੇਗਾ। ਬਿਨੈਕਾਰ ਨੂੰ ਸਟੈਂਪ ਪੇਪਰ ਉਦੋਂ ਹੀ ਜਾਰੀ ਕੀਤਾ ਜਾਵੇਗਾ ਜਦੋਂ ਸਾਰੇ ਵਿਭਾਗਾਂ ਤੋਂ ਐਨਓਸੀ ਮਿਲ ਗਈ ਤੇ ਲੋਕਾਂ ਨੂੰ ਇਹਦੇ ਨਾਲ ਕਾਫੀ ਹੱਦ ਤੱਕ ਸੌਖ ਮਿਲੇਗੀ। ਗੱਲ ਚੰਗੀ ਹੈ, ਕੋਈ ਮਾੜੀ ਨਹੀਂ, ਪਰ ਜਿਹੜੇ ਲੱਖਾਂ ਕਰੋੜਾਂ ਦਾ ਚੂਨਾ ਲਾ ਗਏ, ਮੁੱਖ ਮੰਤਰੀ ਕਹਿੰਦੇ ਆ ਕਿ ਇਹ ਤਾਂ ਫੇਰ ਫੇਰ ਕਲੋਨੀਆਂ ਪਾਉਣ ਬਣਾਉਣਗੇ ਤੇ ਉਦੋਂ ਅਸੀਂ ਉਹਨਾਂ ਤੋਂ ਪੈਸੇ ਵਸੂਲ ਲਾਂਗੇ। ਪਰ ਪੰਜਾਬੀ ਦੀ ਇੱਕ ਕਹਾਵਤ ਆ ਵੀ ਜਿਹਨੂੰ ਰੱਸੇ ਚੱਬਣ ਦੀ ਆਦਤ ਪੈ ਜੇ। ਸੋ ਮੁੱਖ ਮੰਤਰੀ ਸਾਹਿਬ ਨੇ ਅੱਜ ਅਧਿਕਾਰੀਆਂ ਦੇ ਨਾਲ ਬਹਿ ਕੇ ਐਨਓਸੀ ਦੀ ਸ਼ਰਤ ਖਤਮ ਕਰਨ ਵਾਲੇ ਕਦਮ ਉਠਾਏ, ਉਹ ਤੇ ਵਿਚਾਰ ਵਟਾਂਦਰਾ ਹੋਇਆ ਹੈ। ਕਦੋਂ ਤੱਕ ਕਦੋਂ ਤੱਕ ਇਹ ਮਾਮਲਾ ਜਿਹੜਾ ਉਹ ਨਿਪਟਾ ਲਿਆ ਜਾਵੇਗਾ ਤੇ ਲੋਕਾਂ ਨੂੰ ਰਾਹਤ ਸ਼ੁਰੂ ਹੋ ਜਾਵੇਗੀ? ਲੋਕ ਇਸ ਗੱਲ ਦੀ ਉਡੀਕ ਕਰ ਰਹੇ ਨੇ।
ਜੀ। ਸੋ ਚੰਡੀਗੜ੍ਹ ਦੇ ਵਿੱਚ ਜਿੱਥੇ ਮੇਅਰ ਨੂੰ ਲੈ ਕੇ ਲਗਾਤਾਰ ਘਮਾਸਾਨ ਛਿੜਿਆ ਹੈ, ਉੱਥੇ ਹੀ ਢਿੱਲੋਂ ਸਾਹਿਬ ਦੂਜੇ ਪਾਸੇ ਕਾਂਗਰਸ ਦੇ ਐਨ ਐਸ ਯੂ ਆਈ ਦੇ ਵਰਕਰਾਂ ਵੱਲੋਂ ਲਗਾਤਾਰ ਬੀਜੇਪੀ ਦਾ ਦਫ਼ਤਰ ਘੇਰਿਆ ਜਾ ਰਿਹਾ ਤੇ ਅੱਜ ਵੀ ਉੱਥੇ ਝੜਪ ਦੇਖਣ ਨੂੰ ਮਿਲੀ। ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ ਤੇ ਪਾਣੀ ਬੁਛਾੜਾਂ ਵੀ ਚੱਲੀਆਂ ਨੇ ਜੀ।
ਦੇਖੋ, ਇਹ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਘੇਰਨ ਗਏ ਸੀ, ਇਹਨਾਂ ਦੀ ਆਪਣੀ ਮਰਜ਼ੀ ਹੈ। ਜੇ ਨਗਰ ਨਿਗਮ ਦੇ ਮਾਮਲੇ 'ਚ ਗਏ ਸੀ ਤਾਂ ਮੈਂ ਸਮਝਦਾ ਕਿ ਇਹਨਾਂ ਨੂੰ ਅਜੇ ਰੁਕਣਾ ਚਾਹੀਦਾ, ਕਿਉਂਕਿ ਮਾਮਲਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਚਲਿਆ ਗਿਆ ਹੈ। ਸੁਪਰੀਮ ਕੋਰਟ ਨੇ ਕਾਫੀ ਸਖਤ ਟਿੱਪਣੀਆਂ ਕੀਤੀਆਂ, ਉਹ ਸੰਬੰਧਿਤ ਅਧਿਕਾਰੀ ਅਨਿਲ ਮਸੀਹ ਵੀ ਸੱਦ ਲਿਆ। ਉੱਨੀ ਫਰਵਰੀ ਤਰੀਕ ਹੈ, ਅੱਜ ਬਾਰਾਂ ਦਿਨ ਹੀ ਰਹਿ ਗਏ, ਇਹਨਾਂ ਨੂੰ ਇੰਤਜ਼ਾਰ ਕਰ ਲੈਣਾ ਚਾਹੀਦਾ ਸੀ। ਮੇਰਾ ਖਿਆਲ ਇਹ ਇੰਤਜ਼ਾਰ ਇਹਨਾਂ ਨੇ ਨਹੀਂ ਕੀਤਾ। ਸੋ ਮੈਂ ਸਮਝਦਾ ਤੇ ਉਹਨਾਂ ਨੇ ਫਿਰ ਰੋਕਾਂ ਲਾ ਕੇ ਇਹਨਾਂ ਨੂੰ ਰੋਕਿਆ, ਪਾਣੀ ਦੀਆਂ ਬੁਛਾੜਾਂ ਮਾਰੀਆਂ ਚਲੋ, ਇਹਨਾਂ ਦਾ ਆਪਣਾ ਕੰਮ ਸੀ ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਚੰਡੀਗੜ੍ਹ ਦੀ ਪੁਲਿਸ ਨੇ ਦੇਖਣਾ। ਉਹਨਾਂ ਨੇ ਇਹਨਾਂ ਨੂੰ ਰੋਕਣ ਦਾ ਯਤਨ ਕੀਤਾ ਤੇ ਇਸ ਤਰ੍ਹਾਂ ਦੀ ਸਥਿਤੀ ਨੌਬਤ ਆਈ।
ਜੀ। ਸੋ ਦੂਜੇ ਪਾਸੇ ਸੈਲਰ ਐਸੋਸੀਏਸ਼ਨਾਂ ਵੱਲੋਂ ਐਫ ਸੀ ਆਈ ਦੇ ਅਧਿਕਾਰੀਆਂ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਜੀ।
ਦੇਖੋ ਜੀ, ਅਨਾਜ ਮੰਡੀ ਬਠਿੰਡਾ ਦੇ ਵਿੱਚ, ਵੈਸੇ ਸਾਰੇ ਪੰਜਾਬ 'ਚ ਹੀ ਸੰਘਰਸ਼ ਕਰ ਰਹੇ ਨੇ। ਐਫ ਸੀ ਆਈ, ਭਾਰਤੀ ਖੁਰਾਕ ਨਿਗਮ, ਫੂਡ ਕਾਰਪੋਰੇਸ਼ਨ ਆਫ ਇੰਡੀਆ, ਧਰਨਾ ਦਿੱਤਾ। ਐਸੋਸੀਏਸ਼ਨ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ। ਆਗੂਆਂ ਦਾ ਕਹਿਣਾ ਹੈ ਕਿ ਐਫ ਸੀ ਆਈ ਕੁਆਲਿਟੀ ਚੈੱਕ ਕਰਨ ਦੇ ਨਾਂ ਤੇ ਕਥਿਤ ਰੂਪ ਵਿੱਚ ਸ਼ੈਲਰ ਮਾਲਕਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਮੋਟੀਆਂ ਕਥਿਤ ਰਿਸ਼ਵਤਾਂ ਮੰਗਦੇ ਹੈ। ਉਹਨਾਂ ਨੇ ਕਿਹਾ ਕਿ ਇਸ ਐਫ ਸੀ ਆਈ ਦਾ ਨਾਂ ਹੀ ਬਦਲਣਾ ਚਾਹੀਦਾ। ਉਹਨਾਂ ਨੇ ਤੰਜ ਕੱਸਿਆ ਕਥਿਤ ਰੂਪ ਦੇ ਵਿੱਚ ਕਿ ਫੁੱਲ ਕਰਪਸ਼ਨ ਆਫ ਇੰਡੀਆ, ਜੇ ਇਹ ਨਾਂ ਰੱਖਦੇ ਹੋ ਚੰਗੇ। ਪੰਜਾਬ ਦੀਆਂ ਵੱਖ-ਵੱਖ ਏਜੰਸੀਆਂ ਦੇ ਅਧਿਕਾਰੀ ਇਹਨੂੰ ਮੋਟੀ ਕਥਿਤ ਰਿਸ਼ਵਤ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਇਹ ਚੌਲ ਮਿੱਲਾਂ, ਸ਼ੈਲਰ ਇੰਡਸਟਰੀ ਖਤਮ ਕੀਤੀ ਜਾ ਰਹੀ ਹੈ, ਨਵੇਂ ਸ਼ੈਲਰ ਨਹੀਂ ਲੱਗਣਗੇ ਤੇ ਪਿਛਲੇ ਵੀ ਇਹਨਾਂ ਦੀਆਂ ਕਥਿਤ ਨੀਤੀਆਂ ਦੇ ਕਾਰਨ ਬੰਦ ਹੋ ਜਾਣਗੇ। ਇਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਇਹਨਾਂ ਨੇ ਚੌਲ ਮਿੱਲਾਂ ਦੇ ਮਾਲਕਾਂ ਨੇ, ਜਿਹਨਾਂ ਨੂੰ ਆਪਾਂ ਸ਼ੈਲਰ ਕਹਿੰਦੇ ਆ, ਉਹਨਾਂ ਨੇ ਫੂਡ ਕਾਰਪੋਰੇਸ਼ਨ ਆਫ ਇੰਡੀਆ, ਭਾਰਤੀ ਖੁਰਾਕ ਨਿਗਮ ਦੇ ਅਧਿਕਾਰੀਆਂ ਦੇ ਉੱਤੇ ਦੋਸ਼ ਲਾਏ ਹੈ।
ਜੀ। ਸੋ ਦੂਜੇ ਪਾਸੇ ਜੋ ਦਿੱਲੀ ਦੇ ਵਿੱਚ ਦੰਗੇ ਹੋਏ ਸੀ, ਉਹਨਾਂ ਨੂੰ ਲੈ ਕੇ ਕਮਲਨਾਥ ਦੀ ਜਿਹੜੀ ਸੁਣਵਾਈ ਹੈ ਢਿੱਲੋਂ ਸਾਹਿਬ, ਉਹ ਅਠਾਈ ਅਪ੍ਰੈਲ ਪੈ ਗਈ ਹੈ ਜੀ।
ਪਹਿਲੀ ਗੱਲ ਤਾਂ ਇਹ ਦੰਗੇ ਨਹੀਂ ਸੀ ਜੀ, ਇੱਕ ਕਤਲੇਆਮ ਸੀ ਇੱਕ ਤਰਫਾ। ਦੰਗੇ ਹੁੰਦੇ ਆ ਜਿੱਥੇ ਦੋ ਧਿਰਾਂ ਆਪਸ ਵਿੱਚ ਦੀ ਲੜਨ, ਇੱਕ ਧਿਰਾਂ ਤਾਂ ਨਿਹੱਥੀਆਂ ਸੀ। ਇਹਦੇ ਬਾਰੇ ਜਿਹੜੇ ਮਨਜਿੰਦਰ ਸਿੰਘ ਸਿਰਸਾ ਨੇ, ਉਹ ਕਹਿੰਦੇ ਕਿ ਕਮਲਨਾਥ ਦੀ ਆਲਮੋਸਟ ਸੁਣਵਾਈ ਖਤਮ ਹੋ ਗਈ ਸੀ। ਉਹਨਾਂ ਨੇ ਗ੍ਰਹਿ ਮੰਤਰਾਲੇ ਨਾਲ ਗੱਲ ਕੀਤੀ, ਇੱਕ ਸਿੱਟ ਗਠਿਤ ਹੋਈ। ਉਹ ਸਾਰਿਆਂ ਨੂੰ ਪਤਾ ਹੈ, ਜਨਹਿਤ ਜਿਹੜੀ ਇਹ ਸੱਚ ਪਟੀਸ਼ਨ ਪਾਈ ਗਈ ਉਹਨਾਂ ਵੱਲੋਂ, ਉਹਦੇ ਤੇ ਸਿੱਟ ਬਣੀ ਤੇ ਦਿੱਲੀ ਹਾਈ ਕੋਰਟ ਦੇ ਜੱਜ ਨੇ ਜਸਟਿਸ ਕਾਂਤਾ ਸ਼ਰਮਾ, ਉਹਨਾਂ ਦੀ ਅਦਾਲਤ ਵਿੱਚ ਇਹ ਸੁਣਵਾਈ ਹੈ ਕਿ ਗੁਰਦੁਆਰਾ ਰਕਾਬਗੰਜ ਦੇ ਕੋਲ ਉਸ ਵੇਲੇ ਇਸ ਕਮਲਨਾਥ ਨੂੰ ਉਕਸਾਉਂਦੇ ਦੇਖਿਆ ਗਿਆ। ਇੱਕੋ ਪਰਿਵਾਰ ਦੇ ਦੋ ਜੀ ਉਕਸਾਈ ਭੀੜ ਨੇ ਕਥਿਤ ਰੂਪ ਦੇ ਵਿੱਚ ਕਤਲ ਕਰ ਦਿੱਤਾ ਸੀ, ਕਤਲੇਆਮ ਕਰਤਾ ਸੀ ਤੇ ਸਿੱਟ ਤੋਂ ਜਵਾਬ ਮੰਗ ਲਿਆ ਮਾਨਯੋਗ ਅਦਾਲਤ ਨੇ ਅਠਾਈ ਅਪ੍ਰੈਲ ਤੱਕ ਕਿ ਕਿਉਂ ਤੁਸੀਂ ਕੇਸ ਬੰਦ ਕੀਤਾ। ਜੋ ਵੀ ਉਹਦੀ ਤੁਰੰਤ ਰਿਪੋਰਟ ਹੈ, ਉਹ ਸਾਰੀ ਦੀ ਸਾਰੀ ਰਿਪੋਰਟ ਲੈ ਕੇ ਤੁਸੀਂ ਅਠਾਈ ਅਪ੍ਰੈਲ ਨੂੰ ਆਪਣਾ ਜਵਾਬ ਦਿਓ, ਉਸ ਤੋਂ ਬਾਅਦ ਅਗਲੀ ਸੁਣਵਾਈ ਹੋਵੇਗੀ।
ਜੀ। ਦੂਜੇ ਪਾਸੇ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਸ਼ਰਾਬ ਨੀਤੀ ਨੂੰ ਲੈ ਕੇ ਦਿੱਲੀ ਸਰਕਾਰ ਲਗਾਤਾਰ ਘਿਰਦੀ ਜਾ ਰਹੀ ਹੈ ਤੇ ਅੱਜ ਦਿੱਲੀ ਦੇ ਜੋ ਮੰਤਰੀ ਨੇ ਆਤਿਸ਼ੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਜੀ।
ਬੀਬੀ ਆਤਿਸ਼ੀ ਅੱਜ ਫੇਰ ਦੂਜੀ ਵਾਰ ਦਸ ਵਜੇ ਪੂਰੇ ਮੀਡੀਆ ਦੇ ਸਾਹਮਣੇ ਆਏ, ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਨਿੱਜੀ ਸਹਾਇਕ ਬਿਭਵ ਉਹਦੇ ਘਰ ਦਾ ਪੁੱਛਿਆ, ਕਹਿੰਦੇ ਸੋਲਾਂ ਘੰਟੇ ਉੱਥੇ ਪੜਤਾਲ ਹੋਈ ਹੈ, ਲੈ ਕੇ ਕੀ ਗਏ ਨੇ ਉਹਦੇ ਮੋਬਾਈਲ ਤੇ ਮੇਲਾਂ। ਅਜੇ ਤੱਕ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਜਵਾਬਦੇਹੀ ਨਹੀਂ, ਕੋਈ ਬਰਾਮਦਗੀ ਨਹੀਂ। ਇਹਦੇ ਬਾਵਜੂਦ ਉਹਨਾਂ ਨੇ ਇਹ ਜਿਹੜੀ ਕੱਲ ਰੇਡ ਕੀਤੀ ਹੈ, ਇਹ ਵੀ ਕਿਹਾ ਕਿ ਜਿਹੜੀਆਂ ਵਿਜ਼ੂਅਲ ਆਡੀਓ ਵੀਡੀਓ 'ਚ ਪਈਆਂ ਨੇ ਉਹਨਾਂ ਨਾਲ ਛੇੜਛਾੜ ਹੋਈ ਹੈ, ਵਿਜ਼ੂਅਲ ਆ ਰਹੀ ਹੈ, ਆਵਾਜ਼ ਆਉਂਦੀ ਨਹੀਂ, ਉਹਨਾਂ ਦਾ ਮੈਚ ਅਸਲ ਵੀਡੀਓ ਲਿਆ ਕੇ ਕੀਤੀਆਂ ਜਾਣ ਤੇ ਪਤਾ ਲੱਗੇ ਪੁੱਛ ਗਿੱਛ ਦੌਰਾਨ ਇਹ ਸਵਾਲ ਕੀ ਪੁੱਛਦੇ ਆ। ਦੇਖਣ ਨਾਲ ਕੀ ਹੋਏਗਾ, ਆਵਾਜ਼ ਤੋਂ ਹੀ ਆਏਗਾ ਸਾਰੀ ਗੱਲ। ਇਸ ਤਰ੍ਹਾਂ ਦੀ ਗੱਲਬਾਤ ਇਹ ਲਗਾਤਾਰ ਬੀਬੀ ਆਤਿਸ਼ੀ ਕਹਿ ਰਹੇ ਨੇ, ਬੜੇ ਕੌਨਫੀਡੈਂਸ ਨਾਲ ਕਹਿ ਰਹੇ ਹੈ। ਔਰ ਉਹ ਕਹਿੰਦੇ ਇਹਨਾਂ ਦਾ ਮੁੱਖ ਮਕਸਦ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਤੇ ਭਾਰਤੀ ਜਨਤਾ ਪਾਰਟੀ ਇਸ ਵੇਲੇ ਭਾਜਪਾ ਵਿਰੋਧੀ ਸਰਕਾਰਾਂ ਨੂੰ ਅਸਥਿਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਈਆਂ ਨੂੰ ਕੀਤਾ ਗਿਆ। ਹੋਰ ਕੀ ਕੀ ਹੁੰਦਾ, ਇਹਨਾਂ ਦੇ ਆਗੂ ਸੰਜੇ ਸਿੰਘ ਦੇ ਮਾਮਲੇ ਵਿੱਚ ਵੀ ਅੱਜ ਅਦਾਲਤ ਨੇ ਫੈਸਲਾ ਦੇਣਾ ਸੀ ਵੀ ਜ਼ਮਾਨਤ ਦੇਤੀ ਜਾਂ ਨਹੀਂ ਦੇਤੀ, ਉਹ ਵੀ ਅਜੇ ਉਡੀਕ 'ਚ ਹੈ। ਸੋ ਇਸ ਬੀਬੀ ਆਤਿਸ਼ੀ ਨੇ ਫੇਰ ਇੱਕ ਵਾਰ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਤੇ ਕਈ ਤਰ੍ਹਾਂ ਦੇ ਸਵਾਲ ਚੱਕੇ ਹੈ।
ਜੀ। ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸੁਖਬੀਰ ਬਾਦਲ ਅੱਜ ਤਰਨਤਾਰਨ ਜਾ ਰਹੇ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਦੇ ਹੋਰਡਿੰਗ ਬੋਰਡ ਨੇ ਢਿੱਲੋਂ ਸਾਹਿਬ ਉਹ ਉਤਾਰ ਦਿੱਤੇ ਗਏ ਨੇ ਜੀ।
ਦੇਖੋ, ਜਿਹੜੇ ਇਹ ਸਾਰੀਆਂ ਸਰਕਾਰਾਂ ਦੇ ਵਿੱਚ ਇਸੇ ਤਰ੍ਹਾਂ ਦੀ ਗੱਲ ਆਉਂਦੀ ਹੈ। ਜੇ ਜੇ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਦੇ ਬੋਰਡ ਜਾਣਬੁੱਝ ਕੇ ਉਤਾਰੇ ਨੇ, ਇਹ ਮਾੜੀ ਗੱਲ ਹੈ। ਹਰ ਬੰਦੇ ਨੂੰ ਆਪਣੀ ਯਾਤਰਾ ਕਰਨ ਦਾ ਅਧਿਕਾਰ ਹੈ, ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ ਹਰ ਬੰਦੇ ਨੂੰ ਇਸ ਤਰ੍ਹਾਂ ਦੀਆਂ ਇਕੱਠ ਕਰਨ ਦਾ ਅਧਿਕਾਰ ਹੈ।
ਜੀ,
ਕਹਿੰਦੇ ਉਹਨਾਂ ਦੇ ਜਿਹੜੇ ਤੁਸੀਂ ਕਰਮਚਾਰੀ ਸੀ, ਉਹ ਕਹਿੰਦੇ ਵੀ ਜਿਨ੍ਹਾਂ ਨੇ ਆਗਿਆ ਨਹੀਂ ਲਈ, ਟੈਕਸ ਨਹੀਂ ਭਰੇ, ਅਸੀਂ ਉਹਨਾਂ ਦੇ ਉਤਾਰ ਰਹੇ ਹਾਂ। ਤੇ ਸਵਾਲ ਦੂਜੇ ਪਾਸੋਂ ਇਹ ਉੱਠਦਾ ਹੈ ਕਿ ਜਿਹੜੇ ਮੁੱਖ ਮੰਤਰੀ ਦੇ ਤੇ ਦੂਜਿਆਂ ਦੇ ਲੱਖਾਂ ਦੀ ਗਿਣਤੀ ਵਿੱਚ ਤੁਸੀਂ ਲਾ ਦਿੰਦੇ ਹੋ, ਉਹ ਸਾਰੇ ਪੈਸੇ ਦੇ ਕੇ ਲੱਗਦੇ ਆ। ਇਸ ਮਾਮਲੇ ਦੇ ਵਿੱਚ ਸਾਰਿਆਂ ਵਾਸਤੇ ਨੀਤੀ ਇੱਕ ਬਣਨੀ ਚਾਹੀਦੀ ਹੈ, ਉਹ ਭਾਵੇਂ ਸਰਕਾਰ ਹੈ ਭਾਵੇਂ ਦੂਜੇ ਨੇ। ਜੇ ਤਾਂ ਉਹਨਾਂ ਨੇ ਉਲੰਘਣਾ ਕਰਕੇ ਲਾਏ ਨੇ ਤਾਂ ਅਗਲੀ ਕਾਰਵਾਈ ਵੀ ਕਰ ਦਿਓ, ਤੇ ਜੇ ਆਪਣੇ ਹੈ ਤੇ ਇਹ ਦੂਜਿਆਂ ਦੇ ਹੈ, ਉਹ ਪੱਟਣੇ ਹੈ, ਆਪਣਿਆਂ ਨੂੰ ਪ੍ਰੋਟੈਕਟ ਕਰਨਾ ਹੈ, ਉੱਥੇ ਰਾਖੀ ਤੇ ਪੁਲਿਸ ਵੀ ਬਹਾ ਦੇਣੀ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ।
ਜੀ। ਸੋ ਦੂਜੇ ਪਾਸੇ ਐਸਜੀਪੀਸੀ ਵੱਲੋਂ ਢਿੱਲੋਂ ਸਾਹਿਬ ਜੋ ਗੁਰਦੁਆਰਿਆਂ ਦੇ ਉੱਤੇ ਸਰਕਾਰ ਇੰਟਰਫੇਅਰ ਕਰ ਰਹੀ ਹੈ, ਉਹਦੇ ਚੱਲਦੇ ਇਤਰਾਜ਼ ਜਤਾਇਆ ਗਿਆ ਜੀ।
ਦੇਖੋ, ਜਿਹੜਾ ਨੰਦੇੜ ਸਾਹਿਬ ਬੋਰਡ ਦੇ ਵਿੱਚ ਮੈਂਬਰਾਂ ਦੀ ਅਦਲ ਬਦਲ ਕੀਤੀ ਹੈ ਸਰਕਾਰ ਨੇ, ਆਪਣੇ ਨੁਮਾਇੰਦੇ ਵਧਾਏ ਨੇ, ਇਹ ਸਾਰੇ ਦਾ ਸਾਰੇ ਨੂੰ ਲੈ ਕੇ ਆਪਾਂ ਅੱਜ ਇਹਨਾਂ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਗਰੇਵਾਲ ਸਾਹਿਬ ਨਾਲ ਵੀ ਗੱਲ ਕੀਤੀ ਤੇ ਹੁਣ ਪਤਾ ਲੱਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੇ ਕਿਹਾ ਕਿ ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ, ਜਿਨ੍ਹਾਂ ਨੂੰ ਉਹਨਾਂ ਨੇ ਚਿੱਠੀ ਲਿਖੀ ਹੈ ਕਿ ਮਹਾਰਾਸ਼ਟਰ ਸਰਕਾਰ ਦੇ ਮੰਤਰੀ ਮੰਡਲ ਵੱਲੋਂ, ਉਹ ਕਹਿੰਦੇ ਤੁਸੀਂ ਪ੍ਰਬੰਧਕੀ ਬੋਰਡ ਦੇ ਕਾਨੂੰਨ ਵਿੱਚ ਮਰਜ਼ੀ ਦੀ ਸੋਧ ਕਰਤੀ ਹੈ, ਸਿੱਧੀ ਦਖਲਅੰਦਾਜ਼ੀ ਕੀਤੀ ਹੈ, ਤਖਤ ਸਾਹਿਬ ਸੰਬੰਧਿਤ ਗੁਰਧਾਮਾਂ ਦੀ ਮਰਿਆਦਾ ਦੇ ਮੱਦੇਨਜ਼ਰ ਬੋਰਡ ਦੇ ਪਾਰਦਰਸ਼ੀ ਤੇ ਧਾਰਮਿਕ ਢੰਗ ਵਿੱਚ ਜਿਹੜਾ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਤੁਸੀਂ ਦਖਲਅੰਦਾਜ਼ੀ ਕਰਕੇ ਉੱਥੇ ਘੋਰ ਉਲੰਘਣਾ ਕੀਤੀ ਹੈ। ਉਹਨਾਂ ਨੇ ਕਿਹਾ ਕੇਂਦਰ ਸਰਕਾਰ ਨੇ ਪਹਿਲਾਂ ਹਰਿਆਣੇ ਵਿੱਚ ਵੀ ਬਣਾਇਆ, ਹਰਿਆਣੇ ਵਾਲਾ ਮਾਮਲਾ ਤਾਂ ਇੱਕ ਕਿਸਮ ਦਾ ਸੁਪਰੀਮ ਕੋਰਟ ਤੱਕ ਵੀ ਗਿਆ।
ਤੁਸੀਂ ਮਗਰੋਂ ਜਾਗਦੇ ਹੋ, ਪਹਿਲਾਂ ਜਾਗਦੇ ਨਹੀਂ। ਮੇਰਾ ਖਿਆਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਜੇ ਵੀ ਬੀਬੀ ਹਰਸਿਮਰਤ ਕੌਰ ਮੈਂਬਰ ਪਾਰਲੀਮੈਂਟ ਨੇ, ਭਾਵੇਂ ਜੋ ਮਰਜ਼ੀ ਹੈ, ਇਹ ਮਾਮਲਾ ਉਠਾਉਣ ਪਾਰਲੀਮੈਂਟ ਦੇ ਵਿੱਚ ਉਠਾਉਣਾ ਚਾਹੀਦਾ ਤੇ ਸੁਖਬੀਰ ਸਿੰਘ ਬਾਦਲ ਵੀ ਉਠਾਉਣ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।